ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਜੀ, ਬਹੁਤ ਕਮਾਲ ਦੀਆਂ ਤਿੰਨੇ ਝੋਟੀਆਂ ਹੋਣਗੀਆਂ ਜੀ ਨੀਲੀ ਰਾਵੀ ਨਸਲ ਦੇ ਵਿੱਚ। ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਦੋਸਤੋ ਇਹ ਤਿੰਨੇ ਝੋਟੀਆਂ ਬਹੁਤ ਪਸੰਦ ਆਉਣਗੀਆਂ ਜੀ। ਠੀਕ ਹੈ ਜੀ, ਬਹੁਤ ਸੋਹਣੇ ਰੰਗ ਰੂਪ ਇਹਨਾਂ ਦੇ, ਤੇ ਦੋ ਝੋਟੀਆਂ ਵੱਡੀਆਂ ਇਹਨਾਂ ਦੇ ਵਿੱਚ, ਥੋੜਾ ਟਾਈਮ ਹੀ ਆਪਾਂ ਨੂੰ ਸਾਂਭਣੀਆਂ ਪੈਣਗੀਆਂ, ਸੀਮਨ ਲੈਣ ਲਈ ਤਿਆਰ ਹੋ ਜਾਣਗੀਆਂ। ਮੰਨ ਕੇ ਚਲੋ ਵੀ ਦੋ ਤੋਂ ਤਿੰਨ ਕੁ ਮਹੀਨੇ ਸਾਂਭਣੀਆਂ ਪੈਣਗੀਆਂ। ਠੀਕ ਹੈ ਜੀ, ਇੱਕ ਇੱਧਰਲੇ ਪਾਸੇ ਹੈ ਛੋਟੀ ਕੱਟੀ ਹੈ ਤੇ ਕਰਮਾਂ ਵਾਲੀ ਸੋਹਣੀ ਚੰਗੀ ਸੰਵੀ ਸੁਵੀ ਹੈ। ਝੋਟੀਆਂ ਤੁਹਾਨੂੰ ਤਿੰਨੇ ਹੀ ਪਸੰਦ ਆਉਣਗੀਆਂ, ਕੱਲੀ ਕੱਲੀ ਨੂੰ ਤੋੜ ਕੇ ਦੇਖ ਲਾਂਗੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ ਆ ਕੇ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵੀ ਜੀ ਆਪਣੇ?
ਹਾਂਜੀ, ਆਈ ਜਾਂਦੇ ਆ ਜੀ।
ਅੱਛਾ, ਬੜੀਆਂ ਕਮਾਲ ਦੀਆਂ ਝੋਟੀਆਂ ਲਿਆਂਦੀਆਂ ਹਨਾ ਤਿੰਨ ਅੱਜ?
ਹਾਂ ਬਾ, ਆਪਾਂ ਚੰਗਾ ਹੀ ਜਾਨਵਰ ਲਿਆਈਦਾ ਬਈ।
ਹਾਂ ਹਾਂ ਹਾਂ, ਕਿਉਂਕਿ ਜਿਹੜੇ ਭਰਾ ਨੇ ਖਰੀਦਣੇ ਹੁੰਦੇ ਆ, ਉਹਨੂੰ ਵੀ ਗਾਹਾਂ ਵਾਧੇ ਵਾਸਤੇ ਹੋਵੇ।
ਹਾਂ, ਵਾਧੇ ਵਾਸਤੇ ਸੌਖਾ ਹੋ ਜਾਂਦਾ ਅਗਲੇ ਨੂੰ ਵੀ।
ਹਾਂਜੀ ਹਾਂਜੀ, ਕਿਉਂਕਿ ਚੰਗੇ ਪਸ਼ੂ ਦਾ ਚੰਗਾ ਰੇਟ ਹੀ।
ਕਿਉਂ ਆਏ ਆਪਾਂ ਚੰਗਾ ਲਿਆਈਦਾ ਜਾਨਵਰ, ਜਾਂ ਵੇਚਣ ਵਾਲੇ ਵੀ ਆਪਣੇ ਤੋਂ ਹੁਣ ਦੋ ਤਿੰਨ ਜੋੜੇ ਆਪਾਂ ਬਿਨ ਵੀਡੀਓ ਤੋਂ ਵੇਚੇ ਆ।
ਹਾਂਜੀ। ਅੱਛਾ, ਗਾਹਾਂ ਵਪਾਰੀ ਵੀਰ ਖਰੀਦ ਕੇ।
ਹਾਂਜੀ, ਵਪਾਰੀ ਉਹ ਲੈ ਜਾਂਦੇ ਆ ਆਪਣੇ ਤੋਂ, WhatsApp ਨਾਲ ਅਟੈਚ ਆਪਣੇ ਨਾਲ।
ਅੱਛਾ, ਠੀਕ ਹੈ।
ਹਾਂਜੀ
ਅੱਛਾ, ਜਿਹੜੀ ਪਹਿਲੇ ਨੰਬਰ ਤੇ ਅੱਜ ਕੱਟੀ ਹੈਗੀ ਆ, ਕਿੰਨੇ ਕੁ ਟਾਈਮ ਦੀ ਹੈ ਇਹ?
ਹਾਂਜੀ, ਇਹ ਹੈਗੀ ਆ ਬਾਈ ਡੇਢ ਕੁ ਸਾਲ ਦੀ। ਬਹੁਤ ਸੋਹਣੀ ਚੰਗੀ ਝੋਟੀ ਹੈ, ਝੋਲੀ ਝਾਲੀ ਬਹੁਤ ਸੋਹਣੀ ਲੱਗੀ ਹੈ।
ਡੇਢ ਸਾਲ ਦੀ। ਹਾਂ, ਸੰਭੀ ਸੁੰਭੀ ਚੰਗੀ। ਅੱਛਾ, ਖੋਲੀ ਇਹਨੂੰ ਮਾੜੀ ਜੀ। ਦੋਸਤੋ, ਕੱਲੀ ਕੱਲੀ ਤੁਹਾਨੂੰ ਤੋੜ ਕੇ ਦਿਖਾਊਂਗਾ। ਠੀਕ ਹੈ, ਇਹਦੇ ਪਿਛਲੇ ਪੈਰਾਂ ਤੇ ਆ ਮਾਰਕਿੰਗ ਹੈ ਨਾ?
ਹਾਂ, ਪਿਛਲੇ ਪੈਰਾਂ ਤੇ ਬਾਈ।
ਠੀਕ ਹੈ, ਪਿਛਲੇ ਪੈਰਾਂ ਤੇ ਮਾਰਕਿੰਗ ਤੁਸੀਂ ਦੇਖ ਸਕਦੇ ਹੋ ਜੀ। ਕਰਮ ਵਾਲੀ ਦਾ ਰੰਗ ਰੁੰਗ ਬਹੁਤ ਸੋਹਣਾ ਤੇ ਬਾਕੀ ਸੰਭੀ ਹੈ ਇਹ। ਇਹ ਆ ਲਓ ਜੀ,
ਝੋਲੀ ਦਿਖਾ ਬਾਈ ਇਹਦੀ ਮਾੜੀ ਤੂੰ, ਝੋਲੀ ਕਮਾਲ ਹੈ ਇਹਦੀ, ਵੇਖ
ਇਹ ਆ ਲਓ ਦੋਸਤੋ, ਥਣ ਲੇਵਾ ਵੀ ਦੇਖ ਲਓ ਜੀ। ਠੀਕ ਹੈ ਜੀ, ਝੋਲੀ ਬਹੁਤ ਸੋਹਣੀ ਹੈ।
ਝੋਲੀ ਬਹੁਤ ਸੋਹਣੀ ਲੱਗੀ ਹੈ।
ਬਾਕੀ ਝੋਟੀਆਂ ਤਿੰਨੇ ਇਹ ਸੀਲ ਸਾਊ ਆ।
ਆ ਜਾ
ਠੀਕ ਹੈ ਲੋ ਦੋਸਤੋ, ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੁੜੇ ਪਾੜੇ ਐਨ ਬਿਲਕੁਲ ਚੱਕਵੇਂ ਆ ਤੇ ਫੇਸ ਵੀ ਇਸ ਕੱਟੀ ਦਾ ਬਹੁਤ ਸੋਹਣਾ ਹੈ। ਠੀਕ ਹੈ ਜੀ।
ਆ ਜਾ ਆ ਜਾ।
ਲੋ ਦੋਸਤੋ, ਪੁੜੇ ਚੈੱਕ ਕਰੋ ਜੀ, ਸਰੀਰ ਦੀ ਬਣਾਵਟ, ਢਾਂਚਾ ਬਿਲਕੁਲ ਪੱਧਰਾ ਹੈ ਜੀ। ਠੀਕ ਹੈ, ਥਣ ਕਰਮ ਵਾਲੀ ਦੇ ਬਹੁਤ ਸੋਹਣੇ ਆ ਤੇ ਪਿਛਲੇ ਪੈਰਾਂ ਤੇ ਮਾਰਕਿੰਗ ਤੁਹਾਨੂੰ ਦਿਖਾਤੀ ਹੈ ਜੀ, ਦਿਸਦੇ ਪਏ ਹੋਣੇ ਪਿਛਲੇ ਪੈਰ। ਠੀਕ ਹੈ ਜੀ, ਅਗਲੇ ਪੈਰ ਕਾਲੇ ਆ। ਤੇ ਇਹਦਾ ਰੇਟ ਫਿਰ ਕੀ ਹੋਊਗਾ?
ਰੇਟ ਬਾਈ ਫੋਨ ਤੇ ਹੀ ਹੈ।
ਅੱਛਾ, ਫੋਨ ਤੇ ਦੱਸਣਾ ਸਾਰੀਆਂ ਦਾ ਹੀ?
ਹਾਂਜੀ, ਸਾਰੀਆਂ ਦਾ ਹੀ।
ਠੀਕ ਹੈ।
ਕਿਉਂ ਫਿਰ ਆਪਣੇ ਤੋਂ ਬੰਦੇ ਯਾਰ ਬਾਈ ਵਪਾਰੀ ਬੰਦੇ ਲੈ ਲੈਂਦੇ ਆ, ਫਿਰ ਉਹਲਾ ਅਗਲ ਮੋਨਾ ਕੇ ਰੱਖਣਾ ਪੈਂਦਾ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ। ਨਹੀਂ, ਕੋਈ ਗੱਲ ਨਹੀਂ, ਚੱਲ। ਹਾਂ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਹ ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ ਜੀ, ਉਮਰ ਉਹ ਡੇਢ ਸਾਲ ਹੈ। ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਝੋਟੀ, ਇਹ ਕਿੰਨੇ ਟਾਈਮ ਦੀ ਹੈ?
ਹਾਂਜੀ, ਇਹ ਹੈਗੀ ਆ ਬਾਈ ਬਾਈ ਕੁ ਮਹੀਨਿਆਂ ਦੀ।
ਇਹ ਬਾਈਆਂ ਮਹੀਨਿਆਂ ਦੀ।
ਹਾਂਜੀ,
ਖੋਲ ਲੈ ਇਹਨੂੰ ਵੀ, ਇਹਦਾ ਵੀ ਗੇੜਾ ਕਢਾ ਦੇ।
ਇਹ ਜੋੜਾ ਹੀ ਲਿਆ ਆਪਾਂ ਇੱਕੇ ਘਰੋਂ।
ਅੱਛਾ, ਆਹ ਪਾ ਇੱਧਰ ਦਾ ਜੋੜਾ ਹੈ।
ਹਾਂਜੀ, ਦੋਨਾਂ ਦਾ ਕੱਟ ਕੁੱਟ ਬਹੁਤ ਸੋਹਣਾ ਲੱਗਾ।
ਅੱਛਾ, ਇੱਕੋ ਵਰਗੇ ਹੀ ਹੈ ਨਾ ਕੱਟ ਇਹਨਾਂ ਦੇ।
ਹਾਂ ਹਾਂ, ਇੱਕੋ ਜਿੱਕੀਆਂ ਜਮਾ ਸੇਮ ਹੀ ਉਵੇਂ ਪੈਰ, ਮੂੰਹ, ਚਿਹਰੇ, ਕੱਦ।
ਠੀਕ ਹੈ। ਲਓ ਦੋਸਤੋ, ਮਾਰਕਿੰਗ ਚੈੱਕ ਕਰ ਲਓ ਜੀ। ਕੱਦ ਕੁੱਦ ਵੀ ਬਈ ਦੋਵਾਂ ਦੇ ਬਹੁਤ ਸੋਹਣੇ, ਇਹਨਾਂ ਦੇ ਬਰਾਬਰ ਹੈ, ਠੀਕ ਹੈ।
ਹਾਂ,
ਬਾਕੀ ਮਾਰਕਿੰਗ ਵੱਲੋਂ ਵੀ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਣਗੀਆਂ ਤੇ ਛੋਟੇ ਸਿੰਗ ਕੁੰਡੇ ਸਿੰਗਾਂ ਦੀਆਂ ਹੋਣਗੀਆਂ।
ਬਾਕੀ ਉਹਨਾਂ ਦੇ ਘਰ ਦਾ ਆਪਦਾ ਝੋਟਾ ਹੈ, ਜਿੱਥੋਂ ਆਪਾਂ ਜੋੜਾ ਹੀ ਲਿਆ ਇੱਕੇ ਘਰੋਂ ਹੀ, ਇੱਕੋ ਝੋਟੇ ਦੀਆਂ ਬਾਈ, ਪ੍ਰੋਪਰ ਜਮਾਂ।
ਅੱਛਾ, ਜਿੱਥੋਂ ਖਰੀਦੀਆਂ। ਅੱਛਾ, ਇੱਕੋ ਝੋਟੇ ਦੀਆਂ ਹੋਣਗੀਆਂ। ਠੀਕ ਹੈ ਕਰਮਾ, ਠੀਕ ਹੈ। ਤੋ ਦੋਸਤੋ, ਝੋਲੀ ਝੋਲੀ ਬੜੀ ਚੰਗੀ ਹੈ ਇਹਦੀ, ਠੀਕ ਹੈ।
ਝੋਲੀ ਬਹੁਤ ਸੋਹਣੀ ਲੱਗੀ ਇਹਦੇ ਵੀ।
ਤੋ ਦੋਸਤੋ ਆ ਲਓ, ਜਿਵੇਂ ਗੱਬਣ ਝੋਟੀਆਂ ਦੀ ਝੋਲੀ ਹੁੰਦੀ ਆ, ਉਦਾਂ ਇਹ ਕੱਟੀ ਦੀ ਝੋਲੀ, ਠੀਕ ਹੈ। ਉਮਰੋਂ ਬਾਈ ਸਾਲ, ਬਾਈ ਮਹੀਨੇ ਉਮਰ ਹੈ, ਠੀਕ ਹੈ।
ਬਾਈ ਮਹੀਨੇ
ਤੇ ਰੇਟ ਇਹਦਾ ਵੀ ਫੋਨ ਦੇ ਉੱਤੇ ਤੈ ਫੋਨ ਦੇ ਉੱਤੇ ਦੋਸਤੋ।
ਇਹਦਾ ਵੀ ਫੋਨ ਤੇ ਹੈ ਜੀ। ਬਹੁਤ ਸੋਹਣੀਆਂ ਕਮਾਲ ਝੋਟੀਆਂ ਯਾਰ ਬਾਈ, ਗਹਿਣੇ ਆ ਦੋਨੇ।
ਹਾਂ ਹਾਂ, ਸੋਹਣੀਆਂ ਝੋਟੀਆਂ ਗਾਂ, ਚੰਗਾ ਦੁੱਧ ਕੱਢਣ ਵਾਲੀਆਂ। ਆ ਤੀਜੀ ਝੋਟੀ ਵੀ ਖੋਲ ਲਿਆਈ। ਝੋਟੀਆਂ ਅੱਜ ਬਹੁਤ ਕਮਾਲ ਦੀਆਂ ਆਈਆਂ ਬਾਈ ਕੋਲੇ। ਇਹਦੇ ਵੀ ਦੋਸਤੋ ਚਾਰੇ ਪੈਰਾਂ ਤੇ ਮਾਰਕਿੰਗ ਹੈ, ਫੇਸ ਤੇ ਟੇਡਾ ਕੱਟ ਹੈ ਜੀ, ਠੀਕ ਹੈ ਜੀ।
ਦੇਖ ਉਹੀ ਫੇਸ ਆ, ਉਹੀ ਸਿੰਗ, ਸਾਰਾ ਕੁਝ।
ਹਾਂ, ਸਿੰਗ ਦੋਸਤੋ ਕੁੰਡਿਆਂ ਦੀ ਹੈ ਜੀ, ਠੀਕ ਹੈ।
ਆ ਜਾ
ਅੱਖਾਂ ਦੋਵਾਂ ਦੀਆਂ ਬਿੱਲੀਆਂ, ਸਾਰੀਆਂ ਕੱਟੀਆਂ ਦੀ ਬਿੱਲੀਆਂ।
ਆ ਤਲਿਆਰੇ ਦਾ ਕਰਦੀ ਹੁਣ ਹੁਣੇ ਪਾਇਆ ਤਲਿਆਰਾ,
ਅੱਛਾ ਅੱਛਾ, ਚੱਲ ਲੈ ਆ, ਕੋਈ ਨੀ, ਲੈ ਆ ਲੈ।
ਉਹਨਾਂ ਦੇ ਸੰਗਲ ਪਾਏ ਵੇ ਸੀ,
ਆਹੋ, ਆਮ ਹੀ ਘਰਾਂ ਦੇ ਵਿੱਚ ਸੰਗਲ ਪਾਏ ਕੇ।
ਸੰਗਲ ਹੀ ਪਾਉਂਦੇ ਆ ਬਾਹਲੇ।
ਹਾਂ, ਠੀਕ ਹੈ,
ਵੇਖ ਜਮਾ ਕੱਟ ਵੀ ਜਮਾ ਉਹਦੇ ਵਾਂਗੂ ਹੀ ਆ ਜੋੜੇ ਦਾ, ਜਮਾ ਹੀ ਆਈ ਸਾਨ ਆ ਉਹਨਾਂ ਦੇ।
ਠੀਕ ਹੈ। ਸਿੰਘ ਸੁੰਗ ਦੋਸਤੋ। ਅੱਛਾ, ਸਾਨ ਦਾ ਵੀ ਇਸੇ ਤਰ੍ਹਾਂ ਹੀ ਹੈ।
ਹਾਂ, ਉਵੇਂ ਪੈਰਾਂ ਤੇ ਬਿੰਦੀਆਂ ਉਹਦੇ ਵੀ ਇਹਦੇ ਵੀ।
ਅੱਛਾ, ਬਿੰਦੀਆਂ, ਠੀਕ ਹੈ। ਥਣ ਦੋਸਤੋ ਇਹਦੇ ਵੀ ਤੁਹਾਨੂੰ ਦਿਖਾ ਦਿੰਦਾ ਜੀ, ਥਣ ਸਾਫ਼ ਹੈ ਇਸ ਕੱਟੀ ਦੇ ਵਿੱਚ ਚਾਰੇ।
ਆ ਜਾ,
ਦੋਸਤੋ ਥਣ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇ ਜੀ, ਠੀਕ ਹੈ। ਫੇਸ ਤੇ ਟੇਡਾ ਕੱਟ, ਸਿੰਗ ਸੁੰਗ ਐਨ ਬਿਲਕੁਲ ਕੁੰਡੇ। ਤੇ ਇਹਦੀ ਉਮਰ ਕਿੰਨੀ ਦੱਸਿਆ?
ਇਹਦੀ ਵੀ ਬਾਈ ਕੁ ਮਹੀਨੇ ਆ ਬਾਈ।
ਬਾਈ ਬਾਈ ਮਹੀਨੇ ਹੈ,
ਹਾਂ, ਕੀ ਪੰਜ ਸੱਤ ਦਸ ਦਿਨ ਦਾ ਫਰਕ ਹੋਊਗਾ।
ਠੀਕ ਹੈ।
ਹਾਂਜੀ, ਉਹ ਮੱਝਾਂ ਵੀ ਉਹਨਾਂ ਦੇ ਘਰੇ ਚੰਗੇ ਦੁੱਧ ਦੇ ਰਿਕਾਰਡ ਆ ਉਹਨਾਂ ਦੇ ਮਾਵਾਂ ਦਾ ਜੀ।
ਹੂੰ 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 ਅੱਛਾ, ਇਹਨਾਂ ਮਾਵਾਂ ਦਾ, ਠੀਕ ਹੈ। ਦੋਸਤੋ ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤਿੰਨੇ ਜਾਨਵਰ ਤੁਹਾਨੂੰ ਤੋੜ ਕੇ ਦਿਖਾਤੇ ਆ ਜੀ, ਫਿਰ ਵੀ ਜਿਹੜਾ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆਗੇ, ਠੀਕ ਹੈ। ਤੇ ਰੇਟ ਜਿਹੜਾ ਬਾਈ ਤੋਂ ਪੁੱਛ ਲੈਣਾ ਫੋਨ ਦੇ ਉੱਤੇ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।